ਨਮਸਕਾਰ ਦੋਸਤੋ, ਅੱਜ ਆਪਾਂ ਇੱਕ ਹੋਰ ਕਹਾਣੀ ਪੜ੍ਹਾਂਗੇ ਜਿਸ ਦਾ ਨਾਮ ਹੈ ਮਾਵਾਂ ਦਾ ਰੂਪ। ਇਸ ਕਹਾਣੀ ਵਿੱਚ ਜਹਾਜ਼ ਵਿੱਚ ਟਾਵੀਂ-ਟਾਵੀਂ ਸਵਾਰੀ ਹੀ ਸੀ। ਵੈਨਕੂਵਰ ਤੋਂ ਉੱਡਦਿਆਂ ਹੀ ਖਾਣੇ ਮਗਰੋਂ ਉਹਨਾਂ ਦੀਆਂ ਸਾਰੀਆਂ ਬੱਤੀਆਂ ਬੁਝਾ ਦਿੱਤੀਆਂ। ਲਗਭਗ ਹੋ ਗਏ ਹਨੇਰੇ ਵਿੱਚ ਅਚਾਨਕ ਬਾਥਰੂਮ ਵਾਲੇ ਪਾਸਿਓਂ ਨਿੱਕਾ ਜਿਹਾ ਇੱਕ ਬੱਚਾ ਮੇਰੇ ਕੋਲ ਆਇਆ ਅਤੇ ਮੇਰੀਆਂ ਲੱਤਾਂ ਤੋਂ ਉੱਪਰ ਦੀ ਚੜ੍ਹ ਕੇ ਨਿੱਘੇ ਕੰਬਲ ਅੰਦਰ ਵੜ ਕੇ ਸੌਂ ਗਿਆ। ਮੈਂ ਸਮਝ ਗਈ ਕਿ ਮਾਂ ਦੇ ਭੁਲੇਖੇ ਇੱਥੇ ਆ ਗਿਆ। ਫਿਰ ਵੀ ਉਸਦਾ ਸਿਰ ਥਾਪੜਦੀ ਹੋਈ ਤੇ ਕੇਸ ਵੱਟੀ ਰੱਖੀ। ਘੜੀ ਕੁ ਮਗਰੋਂ ਉਸਦੀ ਮਾਂ ਵੀ ਉਸਨੂੰ ਲੱਭਦੀ ਹੋਈ ਉੱਧਰ ਨੂੰ ਆ ਗਈ। ਇਸ਼ਾਰੇ ਨਾਲ ਆਖਿਆ ਕਿ ਫ਼ਿਕਰ ਨਾ ਕਰ, ਮੇਰੀ ਬੁੱਕਲ ਵਿੱਚ ਹੀ ਪਿਆ ਹੈ। ਨਾਲ ਹੀ ਕੰਬਲ ਚੁੱਕ ਕੇ ਮੂੰਹ ਵਿਖਾ ਦਿੱਤਾ। ਉਸਨੇ ਪਹਿਲਾਂ ਮੈਥੋਂ ਮਾਫ਼ੀ ਮੰਗੀ ਤੇ ਫਿਰ ਉਸਨੂੰ ਗੂੜ੍ਹੀ ਨੀਂਦ ਵਿੱਚ ਪਏ ਨੂੰ ਚੁੱਕ ਕੇ ਲਿਜਾਣ ਲੱਗੀ। ਉਹ ਜਿੰਨਾ ਖਿੱਚੇ ਉਹ ਓਨਾ ਹੀ ਇਕੱਠਾ ਹੋਈ ਜਾਵੇ। ਅਖੀਰ ਉਸਨੇ ਉੱਚੀ ਸਾਰੀ ਆਵਾਜ਼ ਦਿੱਤੀ। ਇਸ ਵੇਰ ਅੱਖਾਂ ਮਲਦਾ ਹੋਇਆ ਉੱਠਿਆ। ਪਹਿਲੋਂ ਮੇਰੇ ਵੱਲ ਵੇਖਿਆ ਤੇ ਫਿਰ ਆਪਣੀ ਮਾਂ ਦੇ ਚਿਹਰੇ ਵੱਲ। ਫਿਰ ਘੂਰੀ ਜਿਹੀ ਵੱਟ ਧੂਹ ਕੇ ਆਪਣੀ ਮਾਂ ਵੱਲ ਨੂੰ ਹੋ ਗਿਆ ਤੇ ਦੂਰ ਜਾਂਦਿਆਂ ਹੋਇਆਂ ਵੀ ਮੁੜ-ਮੁੜ ਇੰਜ ਵੇਖੀ ਜਾਵੇ ਜਿੱਦਾਂ ਮੈਂ ਕੋਈ ਵੱਡਾ ਗੁਨਾਹ ਕਰ ਲਿਆ ਹੋਵੇ। ਮਗਰੋਂ ਦਿੱਲੀ ਤੱਕ ਕਿੰਨੀ ਵੇਰ ਕੋਲੋਂ ਦੀ ਲੰਘਿਆ, ਪਰ ਤੇਵਰ ਗੁੱਸੇ ਵਾਲੇ ਹੀ ਸਨ। ਪਰ ਮੈਂ ਅੰਦਰੋਂ ਖੁਸ਼ ਸਾਂ ਕਿ ਚਲੋ ਭੁਲੇਖੇ ਨਾਲ ਹੀ ਸਹੀ, ਚਿਰਾਂ ਬਾਅਦ ਘੜੀਆਂ ਦੋ ਘੜੀ ਲਈ ਇੱਕ ਵੱਖਰਾ ਜਿਹਾ ਅਹਿਸਾਸ ਤਾਂ ਹੋਇਆ। ਦਿੱਲੀ ਅੱਪੜਨ ਤੱਕ ਮਾਝੇ ਦੀਆਂ ਕਿੰਨੀਆਂ ਸਾਰੀਆਂ ਉਹਨਾਂ ਮਾਵਾਂ ਨੂੰ ਯਾਦ ਕਰਦੀ ਹੋਈ ਆਈ ਜਿਨ੍ਹਾਂ ਦੇ ਪੁੱਤ ਨਿੱਘੇ ਕੰਬਲਾਂ ਵਿੱਚੋਂ ਦੀ ਧੂਹ ਕੇ ਐਸੇ ਦੂਰ ਲਿਜਾਏ ਗਏ ਕਿ ਕਰਮਾਂ ਮਾਰੀਆਂ ਅਖੀਰ ਤੱਕ ਉਹਨਾਂ ਨੂੰ ਉਡੀਕਦਿਆਂ ਹੀ ਮੁੱਕ ਗਈਆਂ। ਪਿੰਡ ਸੱਜਰ ਸੂਈ ਗਾਂ ਦਾ ਵੱਛਾ ਹੋਇਆ ਕਰਦਾ ਸੀ। ਧਾਰ ਚੋਣ ਵੇਲੇ ਜਦੋਂ ਖਲੋਣਾ ਤਾਂ ਕਮਲਾ ਭੁਲੇਖੇ ਨਾਲ ਕੋਲ ਬੱਝੀ ਮੱਝ ਹੇਠ ਹੀ ਜਾ ਪਿਆ ਕਰਦਾ। ਉਹ ਵੀ ਐਸੀ ਰੱਬ ਦੇ ਨਾਮ ਵਾਲੀ, ਬਿਨਾਂ ਲੱਤ ਹਿਲਾਏ ਦੁੱਧ ਚੁੰਘਾਈ ਜਾਣਾ। ਅਸਲ ਮਾਂ ਨੇ ਸੰਗਲ ਤੁੜਾਉਣ ਤੱਕ ਜਾਣਾ। ਮਾਂ ਦੇ ਥਣਾਂ ਵਿੱਚੋਂ ਨਿਕਲਦਾ ਹੋਇਆ ਦੁੱਧ ਤੇ ਭਾਵੇਂ ਉਸਦੀ ਬੁੱਕਲ ਵਿੱਚ ਨਿੱਘ, ਹੁੰਦਾ ਤੇ ਹਰੇਕ ਦਾ ਇੱਕੋ ਜਿਹਾ ਹੀ ਹੈ। ਫ਼ਰਕ ਕਰਨਾ ਬੜਾ ਮੁਸ਼ਕਿਲ ਹੁੰਦਾ ਹੈ, ਪਰ ਜਦੋਂ ਕਿਧਰੇ ਕਿਸੇ ਮਾਂ ਨੂੰ ਵਕਤੋਂ ਪਹਿਲਾਂ ਰਵਾਨਗੀ ਪਾਉਣੀ ਪੈ ਜਾਵੇ ਤਾਂ ਕਈ ਮਾਂ-ਬਾਪ ਦਾ ਰੂਪ ਧਾਰਦੇ ਖੁਦ ਅੱਖੀਂ ਵੇਖਦੇ ਨੇ। ਤਾਂ ਦੋਸਤੋ, ਇਹ ਹੁੰਦਾ ਹਰੇਕ ਮਾਂ ਦੀ ਕੁੱਖ ਦਾ ਨਿੱਘ, ਜੋ ਕਿ ਬੱਚਿਆਂ ਨੂੰ ਇੱਕੋ ਜਿਹਾ ਲੱਗਦਾ ਹੈ।